ਥਾਣਾ ਸੁਭਾਨਪੁਰ ਵਿਖੇ ਕੇਸ ਰਜਿਸਟਰ ਕੀਤਾ ਸੀ ਅੰਡਰ ਸੈਕਸ਼ਨ ਤਿੰਨ ਸੌ ਦੋ ਅਜੀਤ ਸਿੰਘ ਵੱਲੋਂ ਕਿ ਉਹਨਾਂ ਦੇ ਬੇਟੇ ਦਾ ਕਤਲ ਜਿਹੜਾ ਉਹਦੇ ਬੇਟੇ ਨੇ ਕਰ ਦਿੱਤਾ ਹੈਗਾ। ਤੇ ਇਹਦੇ ਸੰਬੰਧ ਵਿੱਚ ਕੇਸ ਰਜਿਸਟਰ ਕਰਕੇ ਡੀਐਸਪੀ ਭੁਲੱਥ ਸੁਰਿੰਦਰ ਉਹਨਾਂ ਦੀ ਅਹ, ਨਿਗਰਾਨੀ 'ਚ ਇੱਕ ਟੀਮ ਗਠਿਤ ਕੀਤੀ ਸੀਗੀ। ਉਹ ਉਹਦੇ ਸੰਬੰਧ ਵਿੱਚ ਜਿਹੜਾ ਦੋਸ਼ੀ ਸੀਗਾ ਆਪਣੇ ਸੁਖਵਿੰਦਰ ਹੈ, ਉਹ ਅਸੀਂ ਉਹਨੂੰ ਅਰੈਸਟ ਕਰ ਲਿਆ ਹੈਗਾ ਭੁਲੱਥ ਤੋਂ ਕਰਤਾਰਪੁਰ ਰੋਡ ਤੇ। ਤੇ ਇਹ ਇਹਦੇ ਵਿੱਚ ਜਦੋਂ ਉਹਦੇ ਪੁੱਛਗਿੱਛ ਤੋਂ ਪਤਾ ਲੱਗਾ ਕਿ ਦੋ ਦੋਨੇ ਭਰਾ ਹੈਗੇ ਆ ਔਰ ਇਹਨਾਂ ਵਿੱਚ ਕੋਈ ਮਾਮੂਲੀ ਝਗੜਾ ਹੋਇਆ ਅਹ, ਫਰਿੱਜ ਤੋਂ ਲੈ ਕੇ, ਤੇ ਉਹਦੇ ਵਿੱਚ ਜੋ ਝਗੜਾ ਹੋਇਆ, ਝਗੜੇ ਦੇ ਵਿੱਚ ਹੀ ਸਕਫਲਿੰਗ ਹੋਈ ਔਰ ਇੱਕ ਬੰਦੇ ਨੇ ਚੱਕ ਕੇ ਦੂਜੇ ਦੇ ਦਾਤ ਮਾਰ ਦਿੱਤਾ ਤੇ ਉਹਦੇ ਨਾਲ ਜਿਹੜਾ ਉਹਦੀ ਅਹ, ਮੌਤ ਹੋ ਗਈ ਅਹ, ਉਹਦੇ ਭਰਾ ਦੀ। ਔਰ ਉਸ ਤੋਂ ਬਾਅਦ ਜਦੋਂ ਉਹਨੂੰ ਪਤਾ ਲੱਗਿਆ ਵੀ ਉਹਦੀ ਮੌਤ ਹੋ ਗਈ ਹੈ, ਤੇ ਉਹਦੀ ਬਾਡੀ ਜਿਹੜੀ ਸੀਗੀ ਉਹ ਚੱਕ ਕੇ ਉਹਨੇ ਬੈੱਡ ਦੇ ਵਿੱਚ ਲੁਕੋ ਦਿੱਤੀ। ਔਰ ਤੀਜੇ ਦਿਨ ਜਦੋਂ ਪਤਾ ਲੱਗਾ ਹੈਗਾ ਵੀ ਉਹਦੀ ਬਦਬੂ ਆ ਰਹੀ ਸੀਗੀ ਬਾਡੀ ਦੇ ਵਿੱਚੋਂ, ਘਰ ਦੇ ਵਿੱਚੋਂ, ਤੇ ਉਹਦੇ ਫਾਦਰ ਨੇ ਬਿਆਨਾਂ ਤੇ ਫਿਰ ਅਸੀਂ ਕੇਸ ਰਜਿਸਟਰ ਕੀਤਾ ਤੇ ਉਸ ਤੋਂ ਬਾਅਦ ਇਹਨੂੰ ਅਹ, ਅਸੀਂ ਦਸ ਤਰੀਕ ਨੂੰ ਅਰੈਸਟ ਕਰ ਲਿਆ। ਇਹ ਚੌਵੀ ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਅਕਿਊਜ਼ ਹੈ ਉਹ ਅਸੀਂ ਇੱਥੇ ਅਰੈਸਟ ਕੀਤਾ ਔਰ ਅਗਾਂਹ ਜਿਹੜੀ ਫਰਦਰ ਇਨਵੈਸਟੀਗੇਸ਼ਨ ਉਹਦੀ ਕਰ ਰਹੇ ਹਾਂ।
ਸਰ।